ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਂਦੇ ਆ ਛੋਟੇ ਭਾਅ ਦੇ, ਸੋਹਣੀਆਂ ਵਹਿੜਾਂ ਵਜਨ ਵਾਲੀਆਂ ਤੇ ਮੁੱਲ ਜਮਾਂ ਹੀ ਜਾਇਜ਼ ਹੋਣਗੇ। ਬਾਕੀ ਤੁਸੀਂ ਵੀਰ ਨੂੰ ਜਾਣਦੇ ਹੀ ਐ, ਬਾਘਾ ਪੁਰਾਣਾ ਨਿਹਾਲ ਸਿੰਘ ਵਾਲੇ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਵੀਰ ਦੇ ਜਾਇਜ਼ ਹੁੰਦੇ ਆ। ਭਾਵੇਂ ਆਸੇ ਪਾਸੇ ਆਂਢ ਗੁਆਂਢ ਪੰਜਾਂ ਸੱਤਾਂ ਪਿੰਡਾਂ 'ਚ ਗੇੜਾ ਕੱਢਿਆ, ਉਹ ਵਹਿੜਾਂ ਵੇਖ ਆਇਓ, ਮੁੱਲ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ। ਜਦੋਂ ਵਹਿੜਾਂ ਵੇਖੋਗੇ ਅਗਲੇ ਨੇ ਮੁੱਲ ਦੱਸਣਾ ਹੀ ਆ, ਤੇ ਬਾਅਦ 'ਚ ਜੱਗੇ ਦੇ ਘਰੇ ਆ ਜਾਓ। ਸਾਰਿਆਂ ਨਾਲੋਂ ਮੁੱਲ ਪੰਜ ਸੱਤ ਹਜ਼ਾਰ ਜੱਗੇ ਦਾ ਘੱਟ ਹੁੰਦਾ, ਤਾਂ ਕਰਕੇ ਡੇਲੀ 'ਚ ਪਸ਼ੂ ਆਉਂਦੇ ਆ, ਡੇਲੀ ਗਿਣਤੀ 'ਚ ਇਸ ਘਰੇ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਗਰਮੀ ਰਹਿਤ ਵਹਿੜਾਂ ਸੇਲ ਆ, ਦੋਵਾਂ ਦੇ ਦੁੱਧ ਮੱਝਾਂ ਵਰਗਾ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ, ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਜੋੜਾ ਵਿਕਾਊ ਘੋਲੀਆ,
ਜੋੜਾ ਵਿਕਾਊਗਾ ਬਾਈ।
ਪਰਸੋਂ ਬਣਾਈ ਸੀ ਜੋੜੇ ਦੀ ਵੀਡੀਓ।
ਹਾਂ ਬਾਈ, ਵੇਚ ਗਿਆ ਸੀ, ਉਤੋਂ ਮੁੜ ਕੇ ਹੋਰ ਗਾਈਆਂ ਆਈਆਂ ਸੀ, ਉਹ ਵੀ ਵੇਚ ਗਿਆ ਸੀ ਆਪਣੀਆਂ। ਹਾਂਜੀ, ਦੂਜੇ ਸੂਏ ਸੂਣਾ ਬਾਈ ਵੈੜ ਨੇ, ਤੇ ਇੱਕ ਹਫ਼ਤੇ ਦੀ ਕੱਚੀ ਹੈ, ਜਿਹਦੇ ਤੋਂ ਲਈ ਆ ਦੁੱਧ ਉੱਨੀ ਲੀਟਰ ਚੋਇਆ ਵਾ ਵੈੜ ਦਾ।
ਇਹ ਤੋਂ ਸ਼ੁਰੂ ਕਰੀਏ ਇੱਕ ਨੰਬਰ ਤੋਂ। ਹੂੰ ਠੀਕ ਹੈ,
ਹਾਂਜੀ, ਤੇ ਇੱਕ ਹਫ਼ਤਾ ਲੈ ਜੂਗੀ ਵੈੜ।
ਜਾਇਜ਼ ਜਿਹਾ ਮੁੱਲ ਜੱਗੇ।
ਇਹ
ਮੈਂ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਸੀ ਕਿ ਮੁੱਲ ਸਾਰਿਆਂ ਨਾਲੋਂ ਘੱਟ ਹੁੰਦੇ ਤੇ ਘੱਟ ਹੀ ਰੱਖਣਾ ਆਪਾਂ ਕੰਮ।
ਮੈਂ ਮੈਂ ਕਿਹਾ ਬਾਈ ਜੇ ਤਾਂ ਜਮਾ ਘੱਟ ਰੱਖਣਾ ਹਨਾ, ਤੇ ਕੋਈ ਨਹੀਂ, ਮਾਨ ਤਾਨ ਵੀ ਕਰ ਦਾਂਗੇ, ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ।
ਹੋਰ ਕਿਸੇ ਕੋਲੋਂ ਹੁੰਦੀ ਤਾਂ ਪਚਵੰਜਾ ਵੀ ਮੰਗ ਲੈਣਾ ਸੀਗਾ ਹਨਾ, ਪਰ ਨਹੀਂ, ਜਾਇਜ਼ ਕਮਾਈ ਹੈ।
ਹੂੰ ਬਾਈ ਕਹਿੰਦਾ ਨਹੀਂ ਜਾਇਜ਼ ਕਮਾਈ ਐ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਉਹਦੇ ਚੋਂ ਵੀ ਬਾਈ ਕਹਿੰਦਾ ਮਾਣ ਤਾਣ ਮੌਕੇ ਤੇ ਆਏ ਗਏ ਭੈਣ ਭਰਾ ਦਾ ਕਰ ਦੂੰਗਾ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਅਗਲੇ ਨੇ ਦੇਣੀ ਸੀ। ਇੱਕ ਨਾਲੀ ਜੀ ਵਿਚਾਲੇ ਪੈ ਜਾਂਦੀ ਆ। ਉੱਨੀ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਮੱਛੀ ਲੇਵਾ ਲਾਊ ਬਹੁਤ, ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਸੀਲ ਸਾਊ ਫੁੱਲ ਹੈ।
ਐਂ ਭਲਾ ਛੱਡ ਦੇ ਲੈ,
ਇੱਕ ਹਫਤਾ ਡੇਟ ਮੁਤਾਬਕ ਅਜੇ ਕਰਮ ਵਾਲੀ ਕੱਚੀ ਹੈ।
ਐਂ ਬਹਿ ਜਾ ਲੈ,
ਹੂੰ ਹਵਾਨਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ, ਜਦੋਂ ਵਹਿੜ ਦੇਣਾ ਤੇ ਤਿਆਰ ਹੋ ਜਾਂਦੀ ਹੈ। ਹਵਾਨਾ ਦੁੱਧ ਨਾਲ ਬੋਲੇ ਨਾਲ ਭਰ ਲੈਂਦੀ ਹੈ, ਵੇਨਜ ਵੀ ਮੋਟੀਆਂ ਹੋ ਜਾਣਗੀਆਂ। ਸੀਲ ਸਾਊ ਫੁੱਲ ਹੈ, ਬੱਕਰੀਆਂ ਵਰਗੀ ਹੈ। ਰੱਸਾ ਵੀਰ ਨੇ ਉੱਤੇ ਸੱਟ ਕੇ ਥਣਾਂ ਤੇ ਹੱਥ ਮਾਰ ਕੇ ਵਿਖਾਇਆ, ਲੱਤ ਵੀ ਨਹੀਂ ਚੱਕੀ। ਮੱਝ ਵਰਗਾ ਦੁੱਧ ਚਿੱਟਾ, ਮੁੱਲ ਜਮਾਂ ਹੀ ਜਾਇਜ਼, ਬਿਆਲੀ ਤਰਤਾਲੀ ਹਜ਼ਾਰ ਦੀ ਕੋਈ ਉੱਨੀ ਵੀਹ ਕਿਲੋ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ? ਹੋਰ ਕਿਸੇ ਦੇ ਘਰੇ ਹੁੰਦੀ ਬਾਈ ਕਹਿੰਦਾ ਅਗਲੇ ਨੇ ਪਚਵੰਜਾ ਹਜ਼ਾਰ ਦੀ ਦੇਣੀ ਸੀ, ਪਰ ਬਾਈ ਕਹਿੰਦਾ ਮੈਂ ਉੱਨੀ ਕਿਲੋ ਦੁੱਧ ਦੀ ਗਾਰੰਟੀ ਤੇ ਤਰਤਾਲੀ ਹਜ਼ਾਰ ਦੀ ਦੇ ਦੇਣੀ।
ਲੈ ਹਜੇ ਬਾਨਾ ਬਹੁਤ।
ਹਵਾਨਾ ਰਬੜ ਵਾਂਗੂ ਵਾਧਾ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਕੱਲੀ ਕੱਚੀ ਕੱਚੀ ਐ, ਜਿੱਦਣ ਤਿਆਰ ਹੋ ਜਾਂਦੀ ਆ ਥੱਬੇ ਜਿੰਨਾ ਹਵਾਨਾ ਤਿਆਰ ਕਰਕੇ ਸੂਣਾ ਕਰਮਾਂ ਵਾਲੀ ਨੇ। ਇੱਕ ਹਫਤਾ ਲੈ ਜੂ। ਦੋ ਨੰਬਰ ਤੇ ਆ ਜਾਈਏ ਘੋਲੀਆ ਸਾਹਿਬ।
ਇਹ ਪੰਜਾਂ ਦਿਨਾਂ ਦੀ ਕੱਚੀ ਹੈ ਬਾਈ ਹਜੇ।
ਪੰਜਾਂ ਦਿਨਾਂ ਦੀ।
ਹਾਂ, ਦੁੱਧ ਪਲੂਣ ਦਾ ਸੋਲਾਂ ਲੀਟਰ ਦਿੱਤਾ ਹੋਇਆ ਇਹਦਾ ਜਿਹਨੂੰ ਲਈ ਆਪਾਂ।
ਜਾਇਜ਼ ਮੁੱਲ।
ਇਹ ਦੇ ਦਾਂਗੇ ਬਈ ਇਕਤਾਲੀ ਹਜ਼ਾਰ ਦੀ ਵੈੜ।
ਉਹ ਤਰਤਾਲੀ ਦੀ, ਇਕਤਾਲੀ ਦੀ।
ਇਹ ਇਕਤਾਲੀ ਦੀ।
ਦੁੱਧ ਕਿੰਨਾ ਦਿੱਤਾ?
ਦੁੱਧ ਸੋਲਾਂ ਲੀਟਰ ਦਿੱਤਾ ਪਲੂਣ ਦਾ ਬਾਈ।
ਪੰਜਾਂ ਦਿਨਾਂ ਦੀ ਕੱਚੀ ਆ। ਦੋ ਨੰਬਰ ਕਾਲੇ ਰੰਗ ਦੀ ਵੱਛੀ, ਕ੍ਰਾਸ ਅੰਗ, ਕ੍ਰਾਸ ਬਰੀਡ। ਇਹ ਬਾਈ ਕਹਿੰਦਾ ਚਾਲੀ ਤੇ ਇੱਕ ਇਕਤਾਲੀ ਹਜ਼ਾਰ ਦੀ ਦੇ ਦੇਣੀ ਆ। ਚਾਲੀ ਤੇ ਇੱਕ ਇਕਤਾਲੀ ਹਜ਼ਾਰ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ। ਅਗਾੜੀ 'ਚ ਦੁੱਧ ਬਹੁਤ ਹੋਊ ਵੈੜ ਦੇ। ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਥਣ ਆਦੀ ਚਵਾਈ ਵਾਲੇ ਆ, ਚਾਰ ਹੀ ਆ, ਕੱਦ ਕਾਠ ਪੂਰਾ, ਵਜਨ ਬਹੁਤ ਹੈ ਤੇ ਮੁੱਲ ਤੋਕੜਾਂ ਵਾਲਾ ਹੀ ਆ, ਚਾਲੀ ਇਕਤਾਲੀ ਹਜ਼ਾਰ। ਸੋਲਾਂ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ। ਪਹਿਲੇ ਸੂਏ ਦਿੱਤਾ ਇੰਨਾ ਦੁੱਧ ਕਰਮ ਵਾਲੀ ਨੇ, ਤੇ ਹੋ ਸਕਦਾ ਜੇ ਤੁਸੀਂ ਵੱਧ ਸੇਵਾ ਕਰ ਲਓਗੇ, ਜਿਹੜੇ ਹਿਸਾਬ ਨਾਲ ਹਵਾਨੇ ਦੀ ਤਿਆਰੀ, ਹੋ ਸਕਦਾ ਅਠਾਰਾਂ ਕਿਲੋ ਪਿਆ ਜੇ ਦੁੱਧ ਦੇਣਾ ਅੱਗੇ ਤੁਹਾਡੀ ਸੇਵਾ ਨੇ ਆ।
ਬਾਕੀ ਠੀਕ ਸੌ ਬਾਈ ਇਹ ਵੀ ਪੂਰੀ ਆ।
ਸੀਲ ਸਾਊ ਇਹ ਵੀ ਫੁੱਲ ਹੈ।
ਪਾਣੀ ਥੱਲੇ ਬਹਿ ਜਾ।
ਹਾਂ, ਆ ਤੁਸੀਂ ਵੇਖ ਲਓ, ਫੁੱਲ ਸੀਲ ਸਾਊ, ਦੂਜਾ ਸੂਆ, ਕ੍ਰੋਸ ਅੰਗ ਦੀ, ਬਿਲਕੁਲ ਛੋਟੇ ਭਾਅ ਦੀ ਚੰਗੇ ਦੁੱਧ ਵਾਲੀ ਵੱਛੀ।
ਨਾ।
ਤੇ ਆਈ ਸੀਗੀ ਪਾਣੀ ਨੂੰ, ਭੱਜ ਕੇ ਗਈ। ਚਾਲੀ ਤੇ ਇੱਕ ਇਕਤਾਲੀ ਹਜ਼ਾਰ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ। ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਫੇਰ ਬਾਈ ਖੁੱਲਾ ਮਾਣ ਤਾਣ ਕਰ ਦੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ, ਹਜ਼ਾਰ ਵੱਧ ਮਾਣ ਤਾਣ ਕਰ ਦੂ ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ। ਹੋ ਜੂ ਕੱਲੇ ਕੱਲੇ ਚੋਂ ਵੀ ਮਾਣ। ਇਹ ਦੋ ਨਗ ਬਾਈ ਦੇ ਸੇਲ ਆ, ਦੋਵੇਂ ਨਗ ਗਰਮੀ ਰਹਿਤ, ਦੋਵਾਂ ਦੇ ਦੁੱਧ ਮੱਝਾਂ ਵਰਗਾ ਤੇ ਮੁੱਲ ਜਮਾਂ ਹੀ ਛੋਟੇ। ਇੱਕ ਨੰਬਰ ਉੱਨੀ ਵੀਹ ਕਿਲੋ ਦੁੱਧ ਪਿਆ ਜੂ, ਉੱਨੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਹਫਤੇ ਦੀ ਕੱਚੀ ਆ, ਲੇਵਾ ਵੈੜ ਲਾਊ ਬਹੁਤ, ਹਵਾਨਾ ਫੁੱਟ ਵਾਂਗੂ ਵਾਧਾ ਪਿੱਛੇ ਨੂੰ ਵੀਰ ਨੇ ਖਿੱਚ ਕੇ ਵਿਖਾਇਆ। ਤੇ ਦੋ ਨੰਬਰ ਤੇ ਇੱਕ ਇੱਧਰ ਵੱਛੀ, ਇਹ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਇਹ ਚਾਲੀ ਤੇ ਇੱਕ ਇਕਤਾਲੀ ਹਜ਼ਾਰ ਦੀ ਦੇ ਦੇਣੀ ਆ, ਇਕਤਾਲੀ ਹਜ਼ਾਰ ਚੋਂ ਮਾਣ ਤਾਣ ਹੋ ਜੂ। ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਸਵਾ ਲੱਖ ਡੇਢ ਲੱਖ ਦੀ ਆਊਗੀ ਘੱਟੋ ਘੱਟ, ਜੇ ਆਪਾਂ ਕੰਡੇ ਤੇ ਦੁੱਧ ਜੋਖ ਕੇ ਲੈਨੇ ਆ। ਤੇ ਇਹਦਾ ਮੱਝ ਵਰਗਾ ਦੁੱਧ ਹੋਣਾ ਤੇ ਮੁੱਲ ਕੁਛ ਵੀ ਨਹੀਂ, ਫੰਡਰ ਮੱਝ ਵਾਲਾ ਮੁੱਲ ਹੈ ਚਾਲੀ ਇਕਤਾਲੀ ਹਜ਼ਾਰ, ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ ਸੋਹਣੀਆਂ ਦੋ ਮੱਝਾਂ ਵਰਗੀਆਂ ਵਹਿੜਾਂ, ਕ੍ਰੋਸ ਆਂਗਾ, ਮੱਝ ਵਰਗਾ ਦੁੱਧ ਹੋਊ ਚਿੱਟਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।